ਸਤਿ ਸ੍ਰੀ ਅਕਾਲ। ਅੱਜ ਆਪਾਂ ਨਾ ਕੁਝ ਇਤਿਹਾਸਿਕ ਲਿਖਤਾਂ, ਕੁਝ ਸਰੋਤਾਂ ਨੂੰ ਫਰੋਲ ਰਹੇ ਸੀ ਤੇ ਉਹਨਾਂ 'ਚੋਂ ਇੱਕ ਬੜੀ ਕਹਿ ਲਓ ਦਿਲਚਸਪ ਘਟਨਾ ਸਾਹਮਣੇ ਆਈ ਹੈ।
ਹਾਂਜੀ।
ਇਹ ਗੁਰੂ ਗੋਬਿੰਦ ਸਿੰਘ ਜੀ ਤੇ ਇੱਕ ਮੁਗਲ ਅਫਸਰ ਸੈਦ ਖਾਂ, ਉਹਨਾਂ ਨਾਲ ਜੁੜੀ ਹੋਈ ਹੈ। ਤੇ ਸਰੋਤ ਕਹਿੰਦੇ ਨੇ ਕਿ ਇਹ ਭੰਗਾਣੀ ਦੀ ਲੜਾਈ ਤੋਂ ਕੁਝ ਸਮੇਂ ਬਾਅਦ ਦੀ ਗੱਲ ਹੈ। ਮਾਹੌਲ ਕਾਫੀ ਮਤਲਬ ਤਣਾਅ ਵਾਲਾ ਸੀ ਉਦੋਂ।
ਹਾਂਜੀ, ਭੰਗਾਣੀ ਦਾ ਯੁੱਧ ਉਹਦਾ ਬਹੁਤ ਵੱਡੀ ਘਟਨਾ ਸੀ, ਜਦੋਂ ਗੁਰੂ ਸਾਹਿਬ ਨੇ ਪਹਾੜੀ ਰਾਜਿਆਂ ਦੀਆਂ ਫੌਜਾਂ ਨੂੰ ਹਰਾਇਆ ਸੀ। ਉਸ ਤੋਂ ਬਾਅਦ ਦਾ ਸਮਾਂ ਸੀ ਇਹ। ਤੇ ਸੈਦ ਖਾਂ ਜਿਹਦਾ ਜ਼ਿਕਰ ਆਉਂਦਾ, ਉਹ ਕੋਈ ਐਵੇਂ ਦਾ ਸਿਪਾਹੀ ਨਹੀਂ ਸੀ, ਉਹ ਮਤਲਬ ਇੱਕ ਉੱਚੇ ਅਹੁਦੇ ਵਾਲਾ ਮੁਗਲ ਅਫਸਰ ਸੀ।
ਅੱਛਾ।
ਕੁਝ ਲਿਖਤਾਂ 'ਚ ਤਾਂ ਇਹ ਵੀ ਇਸ਼ਾਰਾ ਮਿਲਦਾ ਹੈ ਕਿ ਉਹਦਾ ਕੋਈ ਰਿਸ਼ਤਾ ਸੀ ਪੀਰ ਬੁੱਧੂ ਸ਼ਾਹ ਨਾਲ, ਜਿਨ੍ਹਾਂ ਨੇ ਭੰਗਾਣੀ 'ਚ ਗੁਰੂ ਸਾਹਿਬ ਦਾ ਸਾਥ ਦਿੱਤਾ ਸੀ।
ਓਹੋ ਹੋ, ਤਾਂ ਫਿਰ ਗੱਲ ਹੋਰ ਵੀ ਪੇਚੀਦਾ ਹੋ ਗਈ। ਖੈਰ, ਤਾਂ ਇਹਨਾਂ ਸਰੋਤਾਂ ਮੁਤਾਬਿਕ ਸੈਦ ਖਾਂ ਆਉਂਦਾ ਗੁਰੂ ਸਾਹਿਬ ਦੇ ਦਰਬਾਰ 'ਚ, ਪਰ ਉਹਦਾ ਆਉਣ ਦਾ ਢੰਗ ਥੋੜਾ ਅਜੀਬ ਜਿਹਾ ਸੀ।
ਹਾਂਜੀ, ਉਹਨੇ ਕੋਈ ਇਜਾਜ਼ਤ ਨਹੀਂ ਲਈ।
ਬਿਨਾਂ ਪੁੱਛੇ ਸਿੱਧਾ ਜਾ ਕੇ ਆਪਣੀ ਮੰਜੀ ਤੇ ਬਹਿ ਗਿਆ, ਜਿਹੜੀ ਗੁਰੂ ਸਾਹਿਬ ਦੇ ਸਾਹਮਣੇ ਪਈ ਸੀ। ਇਹ ਤਾਂ ਮਤਲਬ ਸਿੱਧੀ ਬੇਅਦਬੀ ਲੱਗਦੀ ਹੈ।
ਬਿਲਕੁਲ, ਇਹ ਸਿਰਫ ਬੈਠਣਾ ਨਹੀਂ ਸੀਗਾ। ਉਸ ਵੇਲੇ ਦੇ ਹਿਸਾਬ ਨਾਲ, ਦਰਬਾਰੀ ਸਲੀਕੇ ਮੁਤਾਬਿਕ ਇਹ ਤਾਂ ਐ ਸੀ ਜਿਵੇਂ ਉਹ ਆਪਣੇ ਆਪ ਨੂੰ ਬਰਾਬਰ ਦਾ ਜਾਂ ਸ਼ਾਇਦ ਵੱਡਾ ਸਮਝ ਰਿਹਾ ਹੋਵੇ।
ਹੂੰ।
ਇਹ ਸਿਰਫ ਸਰੀਰਕ ਹੰਕਾਰ ਨਹੀਂ ਸੀ, ਇਹ ਉਹਦੀ ਆਤਮਕ ਅਕੜ ਵੀ ਸੀ ਸ਼ਾਇਦ। ਉਹਨੂੰ ਆਪਣੀ ਫੌਜੀ ਤਾਕਤ ਦਾ, ਮੁਗਲ ਸਲਤਨਤ ਦਾ ਮਾਣ ਹੋਊਗਾ।
ਇੱਥੇ ਆ ਕੇ ਨਾ ਗੱਲ ਬੜੀ ਰੋਚਕ ਹੋ ਜਾਂਦੀ ਹੈ। ਗੁਰੂ ਸਾਹਿਬ ਨੇ ਦੇਖੋ ਉਹਨੂੰ ਝਿੜਕਿਆ ਨਹੀਂ, ਕੋਈ ਗੁੱਸਾ ਨਹੀਂ ਕੀਤਾ।
ਹਾਂ।
ਉਹਨਾਂ ਨੇ ਕੀ ਕੀਤਾ? ਆਪਣੇ ਕਮਾਨ ਚੋਂ ਇੱਕ ਤੀਰ ਕੱਢਿਆ ਤੇ ਸਿੱਧਾ ਸੈਦ ਖਾਂ ਤੇ ਨਹੀਂ, ਸਗੋਂ ਉਹਦੀ ਮੰਜੀ ਦੇ ਇੱਕ ਪਾਵੇ 'ਚ ਮਾਰਿਆ।
ਨਹੀਂ, ਹੁਣ ਇਹਦਾ ਕੀ ਮਤਲਬ ਹੋ ਸਕਦਾ ਹੈ? ਸਿੱਧਾ ਵਾਰ ਕਿਉਂ ਨਹੀਂ ਕੀਤਾ?
ਦੇਖੋ, ਇਹੀ ਤਾਂ ਸਾਰੀ ਗੱਲ ਦੀ ਜੜ੍ਹ ਹੈ। ਗੁਰੂ ਸਾਹਿਬ ਦਾ ਨਿਸ਼ਾਨਾ ਸੈਦ ਖਾਂ ਆਪ ਨਹੀਂ ਸੀ, ਉਹਦਾ ਹੰਕਾਰ ਸੀ।
ਅੱਛਾ।
ਜਦੋਂ ਤੀਰ ਮੰਜੀ ਦੇ ਪਾਵੇ 'ਚ ਵੱਜਿਆ ਤਾਂ ਕੀ ਹੋਇਆ? ਮੰਜੀ ਦਾ ਸੰਤੁਲਨ ਵਿਗੜ ਗਿਆ, ਉਹ ਹਿੱਲ ਗਈ, ਡੋਲ ਗਈ।
ਹਾਂ, ਤੇ ਫਿਰ?
ਤੇ ਸੈਦ ਖਾਨ ਨੂੰ ਮਜਬੂਰਨ ਉੱਠਣਾ ਪਿਆ, ਖੜਾ ਹੋਣਾ ਪਿਆ। ਹਾਂ, ਖੜਾ ਹੋਣਾ ਪਿਆ।
ਇਹ ਕੋਈ ਸਰੀਰਕ ਹਮਲਾ ਨਹੀਂ ਸੀ, ਇਹ ਤਾਂ ਇੱਕ ਕਹਿ ਲਓ ਮਨੋਵਿਗਿਆਨਿਕ ਚਾਲ ਸੀ, ਇੱਕ ਇਸ਼ਾਰਾ ਸੀ।
ਬਹੁਤ ਸੂਖਮ ਤਰੀਕਾ।
ਹਾਂਜੀ, ਗੁਰੂ ਸਾਹਿਬ ਨੇ ਬਿਨਾਂ ਕਿਸੇ ਹਿੰਸਾ ਦੇ, ਬਿਨਾਂ ਕੋਈ ਕੌੜਾ ਬੋਲ ਬੋਲੇ ਸਾਰੀ ਸਥਿਤੀ ਨੂੰ ਹੀ ਪਲਟ ਦਿੱਤਾ।
ਇਹ ਤਾਂ ਕਮਾਲ ਦੀ ਸੂਝ ਹੈ। ਮਤਲਬ ਤਾਕਤ ਵੀ ਦਿਖਾ ਦਿੱਤੀ ਪਰ ਕਿਸੇ ਨੂੰ ਸੱਟ ਵੀ ਨਾ ਲੱਗੀ। ਤਾਂ ਫਿਰ ਸੈਦ ਖਾਨ ਨੂੰ ਕੀ ਸੁਨੇਹਾ ਗਿਆ ਇਸ ਨਾਲ? ਉਹਨੇ ਕੀ ਸਮਝਿਆ?
ਅਸਰ ਤਾਂ ਬਹੁਤ ਡੂੰਘਾ ਪਿਆ ਹੋਣਾ। ਜਦੋਂ ਉਹਨੂੰ ਇਹ ਅਚਾਨਕ ਉੱਠਣਾ ਪਿਆ ਤਾਂ ਉਹਨੂੰ ਆਪਣੀ ਮਤਲਬ ਔਕਾਤ ਦਾ ਪਤਾ ਲੱਗਾ ਹੋਣਾ।
ਹੂੰ ਉਹਨੂੰ ਸਮਝ ਆ ਗਈ ਹੋਣੀ ਕਿ ਜਿਹਦੇ ਸਾਹਮਣੇ ਉਹ ਐਡਾ ਹੰਕਾਰ ਦਿਖਾ ਰਿਹਾ ਸੀ, ਉਹ ਕੋਈ ਆਮ ਹਸਤੀ ਨਹੀਂ। ਉਹਨਾਂ ਕੋਲ ਤਾਂ ਬੜੀ ਸੂਖਮ ਤੇ ਅਸਾਧਾਰਨ ਸ਼ਕਤੀ ਹੈ।
ਸ਼ਕਤੀ ਸਿਰਫ ਤਲਵਾਰ ਦੀ ਨਹੀਂ।
ਬਿਲਕੁਲ।
ਇਹ ਸ਼ਕਤੀ ਸਮਝ ਦੀ ਸੀ, ਸੰਜਮ ਦੀ ਸੀ ਤੇ ਸਹੀ ਵੇਲੇ ਤੇ ਸਹੀ ਕੰਮ ਕਰਨ ਦੀ ਸੀ।
ਇਹ ਘਟਨਾ ਇਹੀ ਦੱਸਦੀ ਹੈ ਕਿ ਗੁਰੂ ਦੇ ਦਰਬਾਰ 'ਚ ਉਹਨਾਂ ਦੀ ਹਜ਼ੂਰੀ 'ਚ ਨਿਮਰਤਾ ਤੇ ਆਦਰ ਕਿੰਨਾ ਜ਼ਰੂਰੀ ਹੈ।
ਤਾਂ ਫਿਰ ਇਸ ਘਟਨਾ ਤੋਂ ਬਾਅਦ ਸੈਦ ਖਾਨ ਦਾ ਕੀ ਬਣਿਆ? ਕੀ ਉਹ ਗੁਰੂ ਸਾਹਿਬ ਦਾ ਮੁਰੀਦ ਹੋ ਗਿਆ ਜਾਂ ਗੁੱਸੇ 'ਚ ਚਲਾ ਗਿਆ? ਸਰੋਤ ਕੀ ਕਹਿੰਦੇ ਨੇ ਇਸ ਬਾਰੇ?
ਸਰੋਤ ਤਾਂ ਇਹੀ ਦੱਸਦੇ ਨੇ ਕਿ ਸੈਦ ਖਾਨ ਬਹੁਤ ਪ੍ਰਭਾਵਿਤ ਹੋਇਆ ਸੀ, ਬਹੁਤ ਜ਼ਿਆਦਾ।
ਅੱਛਾ।
ਉਹਦਾ ਹੰਕਾਰ ਟੁੱਟ ਗਿਆ। ਉਹਨੂੰ ਗੁਰੂ ਸਾਹਿਬ ਦੀ ਜਿਹੜੀ ਆਤਮਿਕ ਉੱਚਤਾ ਸੀ, ਉਹਦਾ ਅਹਿਸਾਸ ਹੋ ਗਿਆ। ਕਹਿੰਦੇ ਨੇ ਕਿ ਉਸ ਤੋਂ ਬਾਅਦ ਉਹਦੀ ਸੋਚ ਬਦਲ ਗਈ। ਭਾਵੇਂ ਉਹ ਮੁਗਲ ਦਰਬਾਰ ਨਾਲ ਤਾਂ ਜੁੜਿਆ ਹੀ ਰਿਹਾ, ਪਰ ਉਹਦੇ ਮਨ 'ਚ ਗੁਰੂ ਸਾਹਿਬ ਲਈ ਇੱਕ ਸ਼ਰਧਾ ਜਿਹੀ ਬਣ ਗਈ।
ਸ਼ਰਧਾ ਬਣ ਗਈ?
ਹਾਂਜੀ, ਕੁਝ ਕਹਾਣੀਆਂ ਤਾਂ ਇਹ ਵੀ ਕਹਿੰਦੀਆਂ ਨੇ ਕਿ ਬਾਅਦ 'ਚ ਜਦੋਂ ਕਦੇ ਉਹਨੂੰ ਗੁਰੂ ਸਾਹਿਬ ਦੇ ਖਿਲਾਫ ਲੜਨ ਲਈ ਭੇਜਿਆ ਗਿਆ ਤਾਂ ਉਹ ਲੜਿਆ ਹੀ ਨਹੀਂ, ਮੈਦਾਨ ਛੱਡ ਕੇ ਚਲਾ ਗਿਆ ਸੀ।
ਵਾਹ, ਇਹ ਤਾਂ ਬਹੁਤ ਵੱਡੀ ਗੱਲ ਹੈ। ਸੋ ਜੇ ਆਪਾਂ ਇਹ ਸਾਰੀ ਗੱਲਬਾਤ ਦਾ ਨਿਚੋੜ ਕੱਢੀਏ ਤਾਂ ਇਹ ਸਿਰਫ ਇੱਕ ਤੀਰ ਦੀ ਕਹਾਣੀ ਨਹੀਂ ਹੈਗੀ।
ਬਿਲਕੁਲ ਨਹੀਂ।
ਇਹ ਤਾਂ guru gobind singh ji ਦੀ ਸ਼ਖਸੀਅਤ ਦਾ, ਉਹਨਾਂ ਦੀ ਲੀਡਰਸ਼ਿਪ ਦਾ ਇੱਕ ਬਹੁਤ ਖਾਸ ਪਹਿਲੂ ਦਿਖਾਉਂਦੀ ਹੈ ਕਿ ਕਿਵੇਂ ਉਹ ਹਾਲਾਤ ਨੂੰ ਸਮਝ ਕੇ ਬਿਨਾਂ ਫਾਲਤੂ ਜ਼ੋਰ ਲਾਏ ਇੱਕ ਮਨੋਵਿਗਿਆਨਿਕ ਤਰੀਕੇ ਨਾਲ ਵੀ ਕਿੱਡੇ ਵੱਡੇ ਸਬਕ ਸਿਖਾ ਦਿੰਦੇ ਸਨ। ਉਹ ਸਿਰਫ ਇੱਕ ਮਹਾਨ ਯੋਧੇ ਹੀ ਨਹੀਂ ਸਨ, ਬਲਕਿ ਬਹੁਤ ਵੱਡੇ ਰਣਨੀਤੀਕਾਰ ਤੇ ਕਹਿ ਲਓ ਮਨੁੱਖੀ ਸੁਭਾਅ ਦੇ ਪਾਰਖੂ ਵੀ ਸਨ।
ਹਾਂ, ਇਹ ਵਿਸ਼ਲੇਸ਼ਣ ਬਿਲਕੁਲ ਸਹੀ ਹੈ। ਇਹ ਘਟਨਾ ਸਾਨੂੰ ਸਾਫ਼ ਦਿਖਾਉਂਦੀ ਹੈ ਕਿ ਅਸਲੀ ਤਾਕਤ ਸਿਰਫ ਬਾਹਰੀ ਤੌਰ ਤੇ, ਜ਼ਾਹਰਾ ਤੌਰ ਤੇ ਨਹੀਂ ਹੁੰਦੀ।
ਹੂੰ
ਅਸਲੀ ਤਾਕਤ ਤਾਂ ਸੂਖਮਤਾ 'ਚ, ਸਿਆਣਪ 'ਚ ਤੇ ਸਹੀ ਸਮੇਂ ਤੇ ਸਹੀ ਕਦਮ ਚੁੱਕਣ 'ਚ ਵੀ ਹੁੰਦੀ ਹੈ।
ਵਾਕਈ, ਇੱਕ ਨਿੱਕਾ ਜਿਹਾ ਤੀਰ, ਪਰ ਉਹਦੇ ਪਿੱਛੇ ਕਿੰਨੀ ਡੂੰਘੀ ਸੋਚ ਤੇ ਕਿੱਡਾ ਵੱਡਾ ਸਬਕ ਛੁਪਿਆ ਹੋਇਆ।
ਹਾਂਜੀ, ਤੇ ਇਸ ਸਭ ਤੋਂ ਬਾਅਦ ਨਾ ਇੱਕ ਸਵਾਲ ਮਨ 'ਚ ਜ਼ਰੂਰ ਆਉਂਦਾ ਹੈ ਕਿ ਆਪਣੇ ਇਤਿਹਾਸ 'ਚ ਜਾਂ ਚਲੋ ਰੋਜ਼ ਦੀ ਜ਼ਿੰਦਗੀ 'ਚ ਵੀ ਹੋਰ ਕਿੰਨੀਆਂ ਕੁ ਅਜਿਹੀਆਂ ਘਟਨਾਵਾਂ ਜਾਂ ਗੱਲਾਂ ਹੁੰਦੀਆਂ ਹੋਣਗੀਆਂ ਜਿੱਥੇ ਉੱਪਰੋਂ ਉੱਪਰੋਂ ਦੇਖਿਆ ਤਾਂ ਗੱਲ ਸਧਾਰਨ ਲੱਗਦੀ ਹੈ, ਪਰ ਉਹਦੇ ਪਿੱਛੇ ਕੋਈ ਡੂੰਘਾ ਮਤਲਬ, ਕੋਈ ਸਿੱਖਿਆ ਜਾਂ ਕੋਈ ਮਨੋਵਿਗਿਆਨਿਕ ਪਹਿਲੂ ਲੁਕਿਆ ਹੁੰਦਾ ਹੈ, ਜਿਹਨੂੰ ਸਮਝਣ ਲਈ ਸਾਨੂੰ ਥੋੜਾ ਰੁਕ ਕੇ, ਥੋੜਾ ਗੌਰ ਨਾਲ ਦੇਖਣ ਦੀ, ਸੋਚਣ ਦੀ ਲੋੜ।
ਕੀ? ਹੂੰ।